mohali police ਦੀ ਸਪੈਸ਼ਲ ਸੈੱਲ ਨੇ ਅੰਤਰਰਾਜੀ ਹਥਿਆਰ ਤਸਕਰੀ ਗੈਂਗ ਦਾ ਪਰਦਾਫਾਸ਼ ਕੀਤਾ ਹੈ। ਪੁਲਿਸ ਨੇ ਭਾਰੀ ਮਾਤਰਾ 'ਚ ਹਥਿਆਰਾਂ ਦੇ ਨਾਲ ਦੋ ਤਸਕਰਾਂ ਨੂੰ ਕਾਬੂ ਕੀਤਾ ਹੈ ਔਰ ਇਹਨਾਂ ਤਸਕਰਾਂ ਦਾ ਸਬੰਧ ਗੋਪੀ ਘਨਸ਼ਾਮਪੁਰੀਆ ਤੇ ਹੈਰੀ ਚੱਠਾ ਗਿਰੋਹ ਦੇ ਨਾਲ।
ਅਪਰਾਧੀਆਂ ਦੇ ਨਾਪਾਕ ਮਨਸੂਬਿਆਂ ਤੇ ਫਿਰਿਆ ਪਾਣੀ। ਅੰਤਰਰਾਜੀ ਹਥਿਆਰ ਤਸਕਰਾਂ ਤੇ ਪੁਲਿਸ ਦਾ ਸ਼ਿਕੰਜਾ। ਹਥਿਆਰਾਂ ਦੇ ਨਾਲ ਦੋ ਕੁਖਿਆਤ ਹਥਿਆਰ ਤਸਕਰ ਗ੍ਰਿਫਤਾਰ। 6 ਪਿਸਟਲ, 10 ਕਾਰਤੂਸ ਅਤੇ 10 ਮੈਗਜ਼ੀਨ ਦੇ ਨਾਲ ਦੋ ਹਥਿਆਰ ਤਸਕਰਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਹੈ। mohali ਪੁਲਿਸ ਦੀ ਸਪੈਸ਼ਲ ਸੈੱਲ ਨੇ ਇੱਕ ਵੱਡੀ ਸਾਜ਼ਿਸ਼ ਨੂੰ ਨਾਕਾਮ ਕਰ ਦਿੱਤਾ ਹੈ। ਅਪਰਾਧੀਆਂ ਨੇ ਇਹਨਾਂ ਹਥਿਆਰਾਂ ਦੇ ਨਾਲ ਬਾਰਡਰ ਏਰੀਆ ਦੇ ਵਿੱਚ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਤਿਆਰੀ ਕੀਤੀ ਸੀ, ਪਰ ਹਥਿਆਰ ਤਸਕਰ ਮਲਕੀਤ ਸਿੰਘ ਉਰਫ ਨਵਾਬ ਅਤੇ ਗਮਦੂਰ ਸਿੰਘ ਉਰਫ ਵਿੱਕੀ ਨੂੰ ਗ੍ਰਿਫਤਾਰ ਕਰ ਪੁਲਿਸ ਨੇ ਬਦਮਾਸ਼ਾਂ ਦੇ ਮਨਸੂਬਿਆਂ ਤੇ ਪਾਣੀ ਫੇਰ ਦਿੱਤਾ ਹੈ।
ਜਿਹੜਾ ਫਸਟ ਕੇਸ ਹੈ, ਉਹਦੇ ਵਿੱਚ ਮੈਂ ਦੱਸਣਾ ਚਾਹੂੰਗਾ ਕਿ mohali ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ, ਜਿਹਦੇ ਵਿੱਚ ਇੱਕ ਕੈਟੇਗਰੀ ਏ ਗੈਂਗਸਟਰ ਜਿਹੜਾ ਹੈਗਾ ਹੈ, ਮਲਕੀਤ ਸਿੰਘ ਉਰਫ ਨਵਾਬ, ਇਹਨੂੰ ਅਰੈਸਟ ਕੀਤਾ ਇਹਦੇ ਸਾਥੀ ਗਮਦੂਰ ਸਿੰਘ ਦੇ ਨਾਲ। ਇਹ 6 ਵੈਪਨ ਜਿਹੜਾ ਲੈ ਕੇ ਆ ਰਿਹਾ ਸੀਗਾ, 6 ਵੈਪਨ ਮੱਧ ਪ੍ਰਦੇਸ਼, ਬੁਰਹਾਨਪੁਰ ਮੱਧ ਪ੍ਰਦੇਸ਼ ਤੋਂ ਲੈ ਕੇ ਆ ਰਿਹਾ ਸੀਗਾ। ਇਹ 6 ਦੇ 6 ਵੈਪਨਾਂ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਹ ਲਾਲੜੂ ਏਰੀਆ ਚੋਂ ਨੱਪੜ ਟੋਲ ਪਲਾਜ਼ਾ ਦੇ ਕੋਲੇ ਜਿਹੜਾ ਸੀਗਾ, ਉੱਥੋਂ ਗ੍ਰਿਫਤਾਰ ਕੀਤਾ ਗਿਆ ਹੈ। ਸਾਨੂੰ ਇਨਫੋਰਮੇਸ਼ਨ ਸੀਗੀ ਇਹਦੀ ਕਿ ਇਹ ਵੈਸੇ ਅੰਮ੍ਰਿਤਸਰ ਏਰੀਆ ਦਾ, ਉਧਰ ਅੰਮ੍ਰਿਤਸਰ ਬਟਾਲਾ ਏਰੀਆ ਦਾ ਰਹਿਣ ਵਾਲਾ ਹੈ ਤੇ ਇਧਰੋਂ ਆ ਰਿਹਾ ਸੀਗਾ ਐਮਪੀ ਤੋਂ ਲੈ ਕੇ ਵੈਪਨ।
ਹਥਿਆਰਾਂ ਦੀ ਤਸਕਰੀ ਕਰਨ ਵਾਲਾ ਮਲਕੀਤ ਸਿੰਘ ਉਰਫ ਨਵਾਬ ਵੱਡਾ ਗੈਂਗਸਟਰ ਹੈ ਅਤੇ ਉਸ ਦਾ ਪੁਰਾਣਾ ਅਪਰਾਧਿਕ ਇਤਿਹਾਸ ਹੈ। ਮੁਲਜ਼ਮ ਨਵਾਬ ਦਾ ਸੰਬੰਧ ਗੋਪੀ ਘਣਸ਼ਾਮਪੁਰੀਆ ਤੇ ਹੈਰੀ ਚੱਠਾ ਗਿਰੋਹ ਦੇ ਨਾਲ ਹੈ। ਉਸ ਤੇ ਪਹਿਲਾਂ ਹੀ ਕਰੀਬ 30 ਮਾਮਲੇ ਦਰਜ ਨੇ ਅਤੇ ਇਸੇ ਗੈਂਗ ਤੋਂ ਹੁਣ ਤੱਕ 100 ਤੋਂ ਜ਼ਿਆਦਾ ਗੈਰ ਕਾਨੂੰਨੀ ਹਥਿਆਰ ਬਰਾਮਦ ਹੋ ਚੁੱਕੇ ਨੇ।
ਉਹ ਜੇ ਤੁਹਾਨੂੰ ਦੱਸਣਾ ਹੋਵੇ ਤਾਂ ਕਰੀਬ ਇਹ ਤੇ 27 ਪਰਚਿਆਂ ਦੇ ਤਾਂ ਸਾਨੂੰ ਆਲਰੇਡੀ ਲਿਸਟ ਮਿਲ ਚੁੱਕੀ ਹੈ। ਪੂਰੇ ਪੰਜਾਬ 'ਚ ਹੀ ਇਹ ਤੇ FIRs ਹੈਗੀਆਂ ਤੇ ਆਰਮਜ਼ ਐਕਟ 399, 402, 307, 394, ਕਾਫੀ ਹੀਨਸ ਕ੍ਰਾਈਮਸ ਦੀ ਜਿਹੜੀ FIR ਇਹ ਤੇ ਰਜਿਸਟਰਡ ਹੈ। ਤੇ ਇਹ ਹੁਣੇ ਕਰੀਬ ਡੇਢ ਕੁ ਮਹੀਨਾ ਪਹਿਲਾਂ ਹੀ ਬੇਲ ਤੇ ਆਇਆ ਸੀਗਾ ਤੇ ਆਪਾਂ ਸੋਚ ਸਮਝ ਹੀ ਸਕਦੇ ਹਾਂ ਕਿ ਜੇ ਡੇਢ ਮਹੀਨਾ ਪਹਿਲਾਂ ਹੀ ਬੇਲ ਤੇ ਆਇਆ ਸੀ ਤੇ ਆਨਸਰ ਵੈਪਨ ਦੀ 6 ਵੈਪਨਾਂ ਦੀ ਕਨਸਾਈਨਮੈਂਟ ਲੈ ਕੇ ਆ ਰਿਹਾ ਹੈ, ਤਾਂ ਕਿਸੇ ਵੱਡੇ ਇਨਸੀਡੈਂਟ ਨੂੰ ਹੀ ਅੰਜਾਮ ਦੇਣ ਵਾਸਤੇ ਲੈ ਕੇ ਆ ਰਿਹਾ ਸੀ।
ਇਹ ਗਰੋਹ ਸੂਬੇ ਦੀ ਕਾਨੂੰਨ ਵਿਵਸਥਾ ਲਈ ਵੱਡਾ ਖਤਰਾ ਬਣਿਆ ਹੋਇਆ ਸੀ, ਲਿਹਾਜ਼ਾ ਇਹਨਾਂ ਦੋਵਾਂ ਹਥਿਆਰ ਤਸਕਰਾਂ ਦੀ ਗ੍ਰਿਫਤਾਰੀ ਨੂੰ ਪੁਲਿਸ ਦੇ ਲਈ ਵੱਡੀ ਕਾਮਯਾਬੀ ਮੰਨਿਆ ਜਾ ਰਿਹਾ ਹੈ। ਉਧਰ mohali ਦੀ ਡੇਰਾਬੱਸੀ ਪੁਲਿਸ ਨੇ ਲਾਰੈਂਸ ਬਿਸ਼ਨੋਈ ਗੈਂਗ ਨਾਲ ਜੁੜੇ 5 ਲੋਕਾਂ ਨੂੰ ਵੀ ਗੈਰ ਕਾਨੂੰਨੀ ਹਥਿਆਰਾਂ ਨਾਲ ਗ੍ਰਿਫਤਾਰ ਕਰ ਲਿਆ।
mohali ਜ਼ਿਲ੍ਹੇ ਦੀ ਡੇਰਾਬੱਸੀ ਪੁਲਿਸ ਨੇ ਇੱਕ ਵੱਡੀ ਕਾਮਯਾਬੀ ਹਾਸਿਲ ਕਰਦੇ ਹੋਏ 5 ਸ਼ੂਟਰ ਫੜੇ। ਉਹਨਾਂ ਦੇ ਕੋਲ 6 ਨਜਾਇਜ਼ ਅਸਲੇ ਜਿਹੜੇ ਹੈ ਉਹ ਕਾਬੂ ਕੀਤੇ। ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ, ਜਿਸ ਨੂੰ ਲੈ ਕੇ ਹੁਣ ਪੁਲਿਸ ਨੇ ਇੱਕ ਸੀਕ੍ਰੇਟ ਇਨਫੋਰਮੇਸ਼ਨ ਤੇ ਪੰਜਾਂ ਨੂੰ ਕਾਬੂ ਕੀਤਾ। ਹਾਲਾਂਕਿ ਵੱਡੀ ਕਹਿ ਸਕਦੇ ਕਿ ਐਸਐਸਪੀ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਸਾਡੇ ਨਾਲ ਐਸਐਚਓ ਡੇਰਾਬੱਸੀ ਨੇ। ਸਰ, ਇਹ ਪੰਜ ਜਿਹੜੇ ਕਾਬੂ ਕੀਤੇ ਗਏ ਨੇ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੀ ਆਇਆ ਤੇ ਜਿਹੜੇ ਅਸਲੇ ਇਹ ਰਿਕਵਰ ਕੀਤੇ ਗਏ ਨੇ, ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ?
ਔਰ ਜਿਵੇਂ ਕਿ ਤੁਹਾਨੂੰ ਐਸਐਸਪੀ ਸਾਹਿਬ ਨੇ ਦੱਸਿਆ ਕਿ ਇਨਵੈਸਟੀਗੇਸ਼ਨ ਦੇ ਵਿੱਚ ਇਸ ਚੀਜ਼ ਨੂੰ ਚੰਗੀ ਤਰ੍ਹਾਂ ਵਾਚਿਆ ਜਾ ਰਿਹਾ। ਅਸੀਂ ਟੋਟਲ 5 ਬੰਦੇ ਅਰੈਸਟ ਕੀਤੇ ਨੇ ਐਂਡ ਇਹਨਾਂ ਕੋਲੋਂ ਸਾਨੂੰ ਜਿਹੜੇ 6 ਨਜਾਇਜ਼ ਅਸਲੇ ਨੇ ਉਹ ਬਰਾਮਦ ਹੋਏ ਨੇ, ਜਿਹਦੇ ਵਿੱਚ 5 ਪਿਸਟਲਸ ਨੇ ਤੇ ਇੱਕ 12 ਬੋਰ ਦੀ ਰਾਈਫਲ ਹੈ ਜੀ।
ਇਹ ਅਪਰਾਧੀ ਡੇਰਾਬੱਸੀ 'ਚ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਸੀ। ਪੁਲਿਸ ਹੁਣ ਇਸ ਗੱਲ ਦੀ ਜਾਂਚ ਕਰ ਰਹੀ ਹੈ ਕਿ ਇਹਨਾਂ ਨੂੰ ਹਥਿਆਰ ਕਿੱਥੋਂ ਮਿਲੇ ਅਤੇ ਇਹਨਾਂ ਦਾ ਕਿਹੜੇ-ਕਿਹੜੇ ਲੋਕਾਂ ਦੇ ਨਾਲ ਕਨੈਕਸ਼ਨ ਹੈ। ਮਨੋਜ ਰਾਠੀ, news 18 Punjab.
ਤੇ ਹੁਣ ਗੱਲ ਕਰਦੇ ਹਾਂ ਨੰਗਲ ਦੀ, ਜਿੱਥੇ ਨਗਰ ਕੌਂਸਲ ਦੇ ਮੌਜੂਦਾ ਪ੍ਰਧਾਨ ਦੇ ਘਰ ਤੇ ਇੱਕ ਬਾਈਕ ਸਵਾਰ ਨੇ ਹਮਲਾ ਕਰ ਦਿੱਤਾ।
ਇਹ ਹਮਲੇ ਦੀਆਂ ਤਸਵੀਰਾਂ ਨੰਗਲ ਦੀਆਂ ਨੇ, ਜਿੱਥੇ ਵਾਰਡ 2 ਦੇ ਐਮਸੀ ਤੇ ਮੌਜੂਦਾ ਨਗਰ ਕੌਂਸਲ ਦੇ ਪ੍ਰਧਾਨ ਸੰਜੇ ਸਾਹਨੀ ਦੇ ਘਰ ਤੇ ਸਵੇਰੇ ਤੜਕਸਾਰ ਮੋਟਰਸਾਈਕਲ ਸਵਾਰ ਨੇ ਹਮਲਾ ਕਰ ਦਿੱਤਾ ਤੇ ਹਮਲਾ ਵੀ ਕੱਚ ਦੀਆਂ ਬੋਤਲਾਂ ਦੇ ਨਾਲ ਕੀਤਾ ਗਿਆ। ਬੋਰਾ ਭਰ ਕੇ ਨਾਲ ਲਿਆਂਦੀਆਂ ਕੱਚ ਦੀਆਂ ਬੋਤਲਾਂ ਬਾਈਕ ਸਵਾਰ ਨੇ ਇੱਕ ਇੱਕ ਕਰਕੇ ਘਰ ਦੇ ਅੰਦਰ ਸੁੱਟੀਆਂ ਤੇ ਗਾਲਾਂ ਵੀ ਕੱਢੀਆਂ ਗਈਆਂ। ਜਿਵੇਂ ਸੰਜੇ ਸਾਹਨੀ ਘਰ ਦੀ ਬਾਲਕਨੀ ਤੇ ਆਇਆ ਤਾਂ ਹਮਲਾਵਰ ਮੌਕੇ ਤੋਂ ਫਰਾਰ ਹੋ ਗਿਆ। ਸੰਜੇ ਸਾਹਨੀ ਮੁਤਾਬਿਕ ਹਮਲਾ ਕਰਨ ਵਾਲਾ ਨੌਜਵਾਨ ਉਹਨਾਂ ਦੇ ਮੁਹੱਲੇ ਦਾ ਹੀ ਰਹਿਣ ਵਾਲਾ ਹੈ, ਜਿਸ ਦੇ ਨਾਲ ਪਹਿਲਾਂ ਹੀ ਉਸ ਦਾ ਵਿਵਾਦ ਚੱਲ ਰਿਹਾ ਸੀ ਤੇ ਜਦੋਂ ਹਮਲਾ ਹੋਇਆ ਉਸ ਸਮੇਂ ਸਾਰਾ ਪਰਿਵਾਰ ਘਰ ਦੇ ਵਿੱਚ ਹੀ ਮੌਜੂਦ ਸੀ।
ਇਹਨੇ ਪਹਿਲੇ ਵੀ ਸਾਡੇ ਨਾਲ ਕੋਈ ਧੋਖਾ ਧੋਖਾ ਕੀਤਾ ਹੈ। ਅਸੀਂ ਏਜੰਸੀਆਂ ਏਜੰਸੀਆਂ ਲਈ ਸੀਗੀਆਂ ਜੂਸ ਦੀਆਂ, ਉਹਦੇ ਵਿੱਚ ਵੀ ਸਾਡਾ 60-70 ਹਜ਼ਾਰ ਰੁਪਇਆ ਖਾ ਗਿਆ ਇਹ। ਤੇ ਆ ਕੇ ਸ਼ੀਸ਼ੇ ਸ਼ੂਸ਼ੇ ਤੋੜ ਰਿਹਾ ਸੀਗਾ, ਬੋਤਲਾਂ ਮਾਰ ਰਿਹਾ ਸੀਗਾ। ਜਾਨੂੰ ਮੈਂ ਬਾਹਰ ਨਿਕਲਿਆ, ਉੱਪਰ ਨੂੰ ਮੇਰੇ ਉੱਪਰ ਨੂੰ ਵੀ ਇਹਨੇ ਬੋਤਲ ਮਾਰੀ ਤੇ ਕਹਿੰਦਾ ਆ ਜਾ ਜੋ ਤੈਨੂੰ ਦੱਸਦਾ ਮੈਂ।
ਹਮਲੇ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਮੌਕੇ ਤੇ ਪਹੁੰਚੀ ਤੇ ਨਗਰ ਕੌਂਸਲ ਦੇ ਪ੍ਰਧਾਨ ਦੇ ਘਰ ਤੋਂ ਕੁਝ ਦੂਰੀ ਤੇ ਝਾੜੀਆਂ ਦੇ ਵਿੱਚੋਂ ਹਮਲਾਵਰ ਦਾ ਬਾਈਕ ਬਰਾਮਦ ਕਰ ਲਿਆ ਗਿਆ, ਜਦਕਿ ਹਮਲਾਵਰ ਹਾਲੇ ਵੀ ਫਰਾਰ ਹੈ।
ਉਹ ਫੈਸਲਾ ਕਰਾਇਆ ਸੀ, ਉਹਦੀ ਰੰਜਿਸ਼ ਦੇ ਵਿੱਚ ਆ ਕੇ ਇਹਨੇ ਬੋਤਲਾਂ ਮਾਰੀਆਂ ਹੈਗੀਆਂ ਤੇ ਜਿਹੜਾ ਅਸੀਂ ਪਰਚਾ ਦਰਜ ਕਰਤਾ ਹੈਗਾ, 336 506 ਆਈਪੀਸੀ ਦੇ ਤਹਿਤ ਪਰਚਾ ਦਰਜ ਕੀਤਾ ਹੈਗਾ ਤੇ ਜਿਹੜਾ ਮੋਟਰਸਾਈਕਲ ਉਹਦਾ ਬਰਾਮਦ ਕਰ ਲਿਆ ਹੈਗਾ ਤੇ ਭਾਲ ਜਾਰੀ ਆ ਤੇ ਜਲਦੀ ਅਰੈਸਟ ਕਰ ਲਾਂਗੇ।
ਪੀੜਤ ਪਰਿਵਾਰ ਦਾ ਪਹਿਲਾਂ ਹੀ ਇਸ ਹਮਲਾਵਰ ਦੇ ਨਾਲ ਪੈਸਿਆਂ ਦਾ ਵਿਵਾਦ ਚੱਲ ਰਿਹਾ ਸੀ, ਜਿਸ ਦੇ ਚੱਲਦਿਆਂ ਘਰ ਤੇ ਹਮਲਾ ਕੀਤਾ ਗਿਆ। ਫਿਲਹਾਲ ਪੁਲਿਸ ਵੱਲੋਂ ਵੀ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਹਮਲਾਵਰ ਦੀ ਭਾਲ ਕੀਤੀ ਜਾ ਰਹੀ ਹੈ। ਨੰਗਲ ਤੋਂ ਰਾਜਕੁਮਾਰ ਦੀ ਰਿਪੋਰਟ, news 18 Punjab.
ਤੇ ਉਧਰ ਯਮੁਨਾ ਨਗਰ ਤੋਂ ਵੀ ਇੱਕ ਕਤਲ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਸਹੁਰਾ ਪਰਿਵਾਰ ਨੇ ਵਿਆਹ ਸਮਾਗਮ 'ਚ ਪਹੁੰਚੇ ਜਵਾਈ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਰਿਪੋਰਟ ਦੇਖੋ।
ਟੁੱਟੇ ਸ਼ੀਸ਼ੇ ਤੇ ਖੂਨ ਨਾਲ ਲਥਪਥ ਕਾਰ, ਢਾਹਾਂ ਮਾਰਦੀ ਚੂੜੇ ਵਾਲੀ ਮਹਿਲਾ ਤੇ ਐਂਬੂਲੈਂਸ 'ਚ ਪਈ ਨੌਜਵਾਨ ਦੀ ਲਾਸ਼। ਤਸਵੀਰਾਂ ਯਮੁਨਾ ਨਗਰ ਦੀਆਂ ਨੇ, ਜਿੱਥੇ ਇੱਕ ਵਿਆਹ ਸਮਾਗਮ ਦੌਰਾਨ ਹਾਰਰ ਕਿਲਿੰਗ ਦਾ ਮਾਮਲਾ ਸਾਹਮਣੇ ਆਇਆ ਹੈ। ਡੇਰਾਬੱਸੀ ਤੋਂ ਯਮੁਨਾ ਨਗਰ ਵਿਆਹ ਸਮਾਗਮ 'ਚ ਗਏ ਅਭਿਸ਼ੇਕ ਨਾਮ ਦੇ ਨੌਜਵਾਨ ਨੂੰ ਉਸਦੇ ਸਹੁਰੇ ਪਰਿਵਾਰ ਨੇ ਬੇਰਹਿਮੀ ਨਾਲ ਮੌਤ ਦੇ ਘਾਟ ਉਤਾਰ ਦਿੱਤਾ। ਬਦਮਾਸ਼ਾਂ ਨੇ ਇੱਟਾਂ ਰੋੜਿਆਂ ਤੇ ਚਾਕੂ ਨਾਲ ਅਭਿਸ਼ੇਕ ਤੇ ਹਮਲਾ ਕੀਤਾ। ਹੁਣ ਤੁਹਾਨੂੰ ਦੱਸਦੇ ਹਾਂ ਕਿ ਅਸਲ 'ਚ ਪੂਰਾ ਮਾਮਲਾ ਕੀ ਹੈ। ਯਮੁਨਾ ਨਗਰ ਦੇ ਰਹਿਣ ਵਾਲੇ ਅਭਿਸ਼ੇਕ ਨੇ ਸਾਲ ਪਹਿਲਾਂ ਇੱਕ ਲੜਕੀ ਨਾਲ ਪ੍ਰੇਮ ਵਿਆਹ ਕਰਵਾਇਆ ਸੀ, ਜਿਸ ਤੋਂ ਲੜਕੀ ਦਾ ਪਰਿਵਾਰ ਨਾ ਖੁਸ਼ ਸੀ, ਜਿਸ ਤੋਂ ਬਾਅਦ ਦੋਵੇਂ ਡੇਰਾਬੱਸੀ ਆ ਕੇ ਰਹਿਣ ਲੱਗੇ। ਸਾਲ ਬਾਅਦ ਦੋਹਾਂ ਦੇ ਇੱਕ ਬੱਚਾ ਵੀ ਹੋਇਆ। ਬੀਤੇ ਦਿਨੀ ਦੋਵੇਂ ਯਮੁਨਾ ਨਗਰ ਕਿਸੇ ਰਿਸ਼ਤੇਦਾਰੀ 'ਚ ਵਿਆਹ ਸਮਾਗਮ ਤੇ ਗਏ ਸਨ, ਜਿੱਥੇ ਲੜਕੀ ਦੇ ਪਰਿਵਾਰ ਨੂੰ ਅਭਿਸ਼ੇਕ ਦੇ ਪਹੁੰਚਣ ਦੀ ਖਬਰ ਮਿਲੀ, ਜਿਸ ਤੋਂ ਬਾਅਦ ਲੜਕੀ ਵਾਲਿਆਂ ਨੇ ਮੌਕੇ ਤੇ ਪਹੁੰਚ ਕੇ ਹਮਲਾ ਕਰ ਦਿੱਤਾ, ਜਿਸ 'ਚ ਅਭਿਸ਼ੇਕ ਦੀ ਮੌਤ ਹੋ ਗਈ ਤੇ ਦੋ ਜਣੇ ਜ਼ਖਮੀ ਹੋਏ ਨੇ। ਬਦਮਾਸ਼ਾਂ ਵੱਲੋਂ ਨੌਜਵਾਨ ਦੀ ਕਾਰ ਦੀ ਵੀ ਭੰਨਤੋੜ ਕੀਤੀ ਗਈ ਹੈ।
मेरे भाई ने उनके साथ, उसकी बहन के साथ लव मैरिज कर रखी थी, तो फिर उन्होंने वो खुंदक उतारी है। वो 15-20 छोकरे आए और मेरे भाई के चक्कू से वार करा, गाड़ी तोड़ दी सारी। और दो बंदे और घायल हो रखे हैं और मोदे की टीम थी उनके साथ, मोदे की गैंग। 20 तारीख को आया था वो, 21 तारीख को शादी थी मेरी ताऊ की लड़की की, तो शादी में आया था वो।
हमला कैसे किया उन्होंने? रात को किया?
हाँ, रात को क्या, वो रात को आ रहा था घर, तो उन्होंने हमला कर दिया फिर मोड़ पे ही हमारे।
ਮੌਕੇ ਤੇ ਪਹੁੰਚੀ ਪੁਲਿਸ ਨੇ ਇਸ ਨੂੰ ਇੰਟਰਕਾਸਟ ਮੈਰਿਜ ਦਾ ਮਾਮਲਾ ਦੱਸਿਆ ਹੈ।
10:30 बजे कि चाकुओं से किसी लड़के को मारा है, घायल कर दिया है और तभी पुलिस मौके पे पहुंची है। हमने सिविल हॉस्पिटल में चेक किया, जो जहां पर दो लड़के मिले और तीसरा लड़का गाबा हॉस्पिटल में मिला, जहां पर दौरान इलाज गाबा हॉस्पिटल में एक लड़के की डेथ हुई है, दो का इलाज चल रहा है।
सर, मामला क्या था? हत्या के पीछे का?
मामला तो इनका पारिवारिक मामला था। पहले कोई लड़की का मामला था, जो ये मरने वाला लड़का उस लड़की से शादी कर ली थी। दो अलग अलग जातियों के लड़के हैं ये, उस वजह से ये मामला था।
एक की हालत अभी भी नाजुक बता रहे हो?
नहीं, एक तो एक्सपायर हो गया, दो ठीक हैं, उनका इलाज चल रहा है।
ਦੂਜੇ ਪਾਸੇ ਪੀੜਤ ਪਰਿਵਾਰ 'ਚ ਭਾਰੀ ਰੋਸ ਪਾਇਆ ਜਾ ਰਿਹਾ ਹੈ ਤੇ ਪਰਿਵਾਰ ਦਾ ਕਹਿਣਾ ਹੈ ਕਿ ਜਦੋਂ ਤੱਕ ਮੁਲਜ਼ਮਾਂ ਦੀ ਗ੍ਰਿਫਤਾਰੀ ਨਹੀਂ ਹੁੰਦੀ, ਉਹ ਸੰਸਕਾਰ ਨਹੀਂ ਕਰਨਗੇ। ਫਿਲਹਾਲ ਪੁਲਿਸ ਵੱਲੋਂ ਹਰ ਪਹਿਲੂ ਦੀ ਜਾਂਚ ਕਰਕੇ ਮੁਲਜ਼ਮਾਂ ਦੀ ਭਾਲ ਕੀਤੀ ਜਾ ਰਹੀ ਹੈ। Bureau report, news 18।
ਤੇ ਕਰਨਾਲ ਦੇ ਉਚਾਣਾ ਸੀਨੀਅਰ ਸੈਕੰਡਰੀ ਸਕੂਲ 'ਚ ਉਸ ਵੇਲੇ ਦਹਿਸ਼ਤ ਫੈਲ ਗਈ ਜਦੋਂ ਕਰਮਚਾਰੀਆਂ ਨੇ ਸਕੂਲ ਦੀ ਸੀਸੀਟੀਵੀ 'ਚ ਇੱਕ ਤੇਂਦੂਏ ਨੂੰ ਦੇਖਿਆ। ਮੌਕੇ ਤੇ ਸਰਚ ਆਪਰੇਸ਼ਨ ਚਲਾਇਆ ਗਿਆ।
ਸਕੂਲ ਕੈਂਪਸ ਵਿੱਚ ਤੇਂਦੂਏ ਦੇ ਪੈਰਾਂ ਦੇ ਨਿਸ਼ਾਨ, ਸਕੂਲ ਦੀ ਸੀਸੀਟੀਵੀ ਫੁਟੇਜ ਵਿੱਚ ਤੇਂਦੂਆ, ਸਕੂਲ ਦੇ ਚੱਪੇ ਚੱਪੇ ਦੀ ਤਲਾਸ਼ੀ। ਸੀਸੀਟੀਵੀ ਵਿੱਚ ਜਦੋਂ ਤੋਂ ਤੇਂਦੂਏ ਦੀ ਤਸਵੀਰ ਨਜ਼ਰ ਆਈ, ਉਦੋਂ ਤੋਂ ਸਕੂਲ ਦੇ ਵਿੱਚ ਡਰ ਦਾ ਮਾਹੌਲ ਹੈ। ਜਿਸ ਨੇ ਵੀ ਇਹਨਾਂ ਤਸਵੀਰਾਂ ਨੂੰ ਵੇਖਿਆ, ਸਾਰਿਆਂ ਨੂੰ ਇਹੀ ਲੱਗ ਰਿਹਾ ਹੈ ਕਿ ਵੀਡੀਓ ਵਿੱਚ ਨਜ਼ਰ ਆ ਰਿਹਾ ਜਾਨਵਰ ਤੇਂਦੂਆ ਹੀ ਹੈ। ਵੀਡੀਓ ਦੇ ਵਿੱਚ ਤੇਂਦੂਆ ਥੋੜਾ ਜਿਹਾ ਲੰਗੜਾ ਕੇ ਤੁਰਦਾ ਹੋਇਆ ਨਜ਼ਰ ਆ ਰਿਹਾ ਹੈ। ਸਕੂਲ ਦੇ ਚੌਕੀਦਾਰ ਨੇ ਸਵੇਰੇ ਸਵੇਰੇ ਸਕੂਲ ਦੇ ਕੰਪਾਊਂਡ ਵਿੱਚ ਇਸ ਜਾਨਵਰ ਨੂੰ ਵੇਖਿਆ ਤਾਂ ਉਹ ਡਰ ਗਿਆ।
5 बजे मैं बाहर घूमने के लिए गया और बाहर घूमने के बाद गली मैंने बीच में नाम जो है मैंने चित्ता वो देखा टांडवा और मेरे को देख के वो नीचे बैठ गया। और जब मैं थोड़ा आगे निकला तो उसके बाद वो सीधा उसमें जंगल में बढ़ गया।
ਚੌਕੀਦਾਰ ਨੇ ਸਕੂਲ ਵਿੱਚ ਤੇਂਦੂਏ ਦੇ ਹੋਣ ਦੀ ਜਾਣਕਾਰੀ ਪ੍ਰਿੰਸੀਪਲ ਨੂੰ ਦਿੱਤੀ। ਪ੍ਰਿੰਸੀਪਲ ਨੇ ਸਕੂਲ ਦੇ ਸੀਸੀਟੀਵੀ ਕੈਮਰੇ ਖੰਗਾਲੇ ਤਾਂ ਉਹ ਹੈਰਾਨ ਰਹਿ ਗਏ। ਪ੍ਰਿੰਸੀਪਲ ਨੇ ਫੌਰਨ ਜੰਗਲਾਤ ਮਹਿਕਮੇ ਨੂੰ ਇਸ ਦੀ ਇਤਲਾਹ ਦਿੱਤੀ।
सर, सुबह ही मुझे मैसेज कॉल आई थी एमसी की, यहाँ गांव के जो एमसी हैं मोनू चौहान, उन्होंने बताया कि ऐसे ऐसे गांव में देखा गया तेंदुआ, बाहर गांव वालों ने देखा। तो हम उसी टाइम अलर्ट मोड पे आ गए। हमने उसी टाइम कोशिश करी सीसीटीवी, बट लाइट नहीं थी। जैसे ही लाइट आई मैंने सीसीटीवी चेक करवाया तो उसमें फुटेज दिखाई दी। सुबह 5:15 बजे के आसपास वो इस कैंपस में था, यहाँ सुबह घूम रहा था, इस यहाँ थोड़ा सा लंगड़ा के भी चल रहा था। जी सर, तुरंत मैंने सूचना दे दी वाइल्ड लाइफ इंस्पेक्टर सर को।
ਜੰਗਲਾਤ ਮਹਿਕਮੇ ਦੀ ਟੀਮ ਨੇ ਸਕੂਲ ਵਿੱਚ ਮੌਜੂਦ ਜਾਨਵਰ ਦੇ ਪੈਰਾਂ ਦੇ ਨਿਸ਼ਾਨ ਦੀ ਪਛਾਣ ਕੀਤੀ ਅਤੇ ਦੱਸਿਆ ਕਿ ਇਹ ਨਿਸ਼ਾਨ ਤੇਂਦੂਏ ਦੇ ਪੈਰ ਦਾ ਹੀ ਨਿਸ਼ਾਨ ਹੈ।
मेरे को सूचना मिलने पर मैं अभी मौके पर आया हूँ और छानबीन कर रहे हैं, देखते हैं सर्च अभियान चलाया जाएगा, उसके बाद ही पुष्टि कर पाएंगे।
क्या शुरुआती जांच में सर पता लगाया है?
हाँ, हल्के से पगमार्क के निशान मिले हैं।
ਫਿਲਹਾਲ ਤੇਂਦੂਆ ਸਕੂਲ ਵਿੱਚ ਮੌਜੂਦ ਨਹੀਂ ਹੈ, ਪਰ ਸਕੂਲ ਵਿੱਚ ਤੇਂਦੂਏ ਦੇ ਆਉਣ ਦੀ ਖਬਰ ਦੇ ਨਾਲ ਪੂਰੇ ਪਿੰਡ ਵਿੱਚ ਡਰ ਦਾ ਮਾਹੌਲ ਹੈ। ਲੋਕਾਂ ਨੇ ਆਪਣੇ ਬੱਚਿਆਂ ਨੂੰ ਆਪਣੇ ਘਰਾਂ ਦੇ ਅੰਦਰ ਕੈਦ ਕਰ ਲਿਆ ਹੈ। ਉੱਥੇ ਹੀ ਜੰਗਲਾਤ ਮਹਿਕਮੇ ਦੀ ਟੀਮ ਤੇਂਦੂਏ ਨੂੰ ਲੱਭਣ ਦੇ ਲਈ ਵੱਖ-ਵੱਖ ਥਾਵਾਂ ਤੇ ਸਰਚ ਕਰ ਰਹੀ ਹੈ। ਜਦੋਂ ਤੱਕ ਤੇਂਦੂਆ ਫੜਿਆ ਨਹੀਂ ਜਾਂਦਾ, ਉਦੋਂ ਤੱਕ ਲੋਕਾਂ ਦੇ ਵਿੱਚ ਡਰ ਬਣਿਆ ਰਹੇਗਾ। ਕਰਨਾਲ ਤੋਂ ਹਿਮਾਂਸ਼ੂ ਨਾਰੰਗ ਦੀ ਰਿਪੋਰਟ, news18 Punjab.
ਤੇ ਲੋਕ ਸਭਾ ਚੋਣਾਂ ਦਾ ਬਿਗਲ ਵੱਜਦਿਆਂ ਹੀ ਸਾਰੀਆਂ ਸਿਆਸੀ ਪਾਰਟੀਆਂ ਚੋਣ ਅਖਾੜੇ 'ਚ ਨਿੱਤਰ ਆਈਆਂ ਨੇ। ਪਿੰਡ-ਪਿੰਡ, ਸ਼ਹਿਰ-ਸ਼ਹਿਰ ਲੋਕਾਂ ਤੱਕ ਪਹੁੰਚ ਕੀਤੀ ਜਾ ਰਹੀ ਹੈ। ਇਸ ਦੌਰਾਨ ਜਿੱਥੇ ਕਈ ਥਾਵਾਂ ਤੇ ਸਿਆਸੀ ਆਗੂਆਂ ਦਾ ਕਿਸਾਨਾਂ ਜਾਂ ਹੋਰ ਲੋਕਾਂ ਵੱਲੋਂ ਤਿੱਖਾ ਵਿਰੋਧ ਕੀਤਾ ਜਾ ਰਿਹਾ ਹੈ, ਉੱਥੇ ਹੀ ਨਾਭਾ ਦੇ ਇੱਕ ਪਿੰਡ ਵਾਸੀਆਂ ਨੇ ਲੀਡਰਾਂ ਤੋਂ ਸਵਾਲ ਕਰਨ ਦਾ ਇੱਕ ਵੱਖਰਾ ਤਰੀਕਾ ਅਪਣਾਇਆ।
ਇਹ ਹੈ ਨਾਭਾ ਦਾ ਪਿੰਡ ਰਾਮਗੜ੍ਹ, ਜਿਸ ਦੇ ਮੇਨ ਗੇਟ ਤੇ ਇੱਕ ਪੋਸਟਰ ਲਗਾਇਆ ਗਿਆ ਹੈ, ਜੋ ਕਿ ਚੋਣ ਪ੍ਰਚਾਰ ਕਰਨ ਆ ਰਹੀਆਂ ਸਿਆਸੀ ਪਾਰਟੀਆਂ ਦੇ ਸਵਾਗਤ ਲਈ ਹੈ। ਜੀ ਹਾਂ, ਸਹੀ ਸੁਣਿਆ, ਜਿੱਥੇ ਸੂਬੇ ਭਰ 'ਚ ਕਈ ਥਾਵਾਂ ਤੇ ਸਿਆਸੀ ਪਾਰਟੀਆਂ ਨੂੰ ਲੋਕਾਂ ਦੇ ਤਿੱਖੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉੱਥੇ ਹੀ ਪਿੰਡ ਰਾਮਗੜ੍ਹ ਦੇ ਲੋਕ ਵੋਟਾਂ ਲੈਣ ਆਏ ਆਗੂਆਂ ਨੂੰ welcome ਕਹਿ ਰਹੇ ਨੇ। ਪਰ ਇੱਕ ਸ਼ਰਤ ਹੈ, ਤੇ ਇਹ ਸ਼ਰਤ ਹੈ ਪਿੰਡ ਦੇ ਮੇਨ ਗੇਟ ਤੇ ਲੱਗਿਆ 6 ਸਵਾਲਾਂ ਵਾਲਾ ਇਹ ਬੈਨਰ, ਜਿਸ ਤੇ ਲਿਖਿਆ ਹੈ ਕਿ ਇਹਨਾਂ ਸਵਾਲਾਂ ਦੇ ਸੰਜੀਦਾ ਉੱਤਰ ਦਿੱਤੇ ਬਿਨਾਂ ਸਾਡੇ ਤੋਂ ਵੋਟ ਦੀ ਆਸ ਨਾ ਰੱਖਣਾ। ਤੇ ਪਿੰਡ ਵਾਸੀਆਂ ਦੇ ਇਹ 6 ਸਵਾਲ ਨੇ। ਕੀ ਤੁਸੀਂ ਸਾਡੇ ਪਿੰਡ ਦੇ ਰੁਜ਼ਗਾਰ, ਕਰਜ਼ੇ ਤੇ ਕਿਸਾਨ ਮਜ਼ਦੂਰਾਂ ਦੀ ਹਾਲਤ ਜਾਣਦੇ ਹੋ? ਕੀ ਅਫਸਰਸ਼ਾਹੀ ਵੱਲੋਂ ਮਨਰੇਗਾ ਮਜ਼ਦੂਰਾਂ ਨਾਲ ਕੀਤੀ ਜਾ ਰਹੀ ਧੱਕੇਸ਼ਾਹੀ ਤੋਂ ਵਾਕਿਫ ਹੋ? ਸਾਡੇ ਪਿੰਡ ਦੇ 5 ਏਕੜ ਤੋਂ ਘੱਟ ਦੇ ਕਿੰਨੇ ਕਿਸਾਨਾਂ ਨੂੰ ਮਨਰੇਗਾ ਦਾ ਲਾਭ ਮਿਲਿਆ? ਪਿੰਡ 'ਚ ਸਿਆਸੀ ਧੜੇਬੰਦੀ ਦਾ ਲੋਕਾਂ ਅਤੇ ਪਿੰਡ ਦੇ ਸਮਾਜਿਕ ਮਾਹੌਲ ਤੇ ਕਿੰਨਾ ਪ੍ਰਭਾਵ ਪਿਆ? ਪਿੰਡ ਦੇ ਕਿੰਨੇ ਲੋਕ ਵਿਦੇਸ਼ ਜਾਣ ਨੂੰ ਮਜਬੂਰ ਨੇ ਤੇ ਕਿਉਂ? ਪਿੰਡ 'ਚ ਨਸ਼ੇ ਦੀ ਹਕੀਕਤ ਕੀ ਹੈ? ਪਿੰਡ ਵਾਸੀਆਂ ਮੁਤਾਬਕ ਜੇਕਰ ਕੋਈ ਆਗੂ ਇਹਨਾਂ ਸਵਾਲਾਂ ਦੇ ਸਪਸ਼ਟ ਜਵਾਬ ਦਿੰਦਾ ਹੈ ਤਾਂ ਉਹ ਵੋਟ ਦਾ ਹੱਕਦਾਰ ਹੈ।
14 ਅਪ੍ਰੈਲ ਨੂੰ ਡਾਕਟਰ ਅੰਬੇਡਕਰ ਦਾ ਜਨਮ ਦਿਨ ਸੀ। ਉੱਥੇ ਅਸੀਂ ਪਿੰਡ ਪੱਧਰ ਤੇ ਆਪਣਾ ਪਿੰਡ ਵਾਲਿਆਂ ਨੇ ਇਕੱਠ ਕਰਕੇ ਉੱਥੇ ਇਹ ਫੈਸਲਾ ਲਿਆ, ਜੇਕਰ ਕੋਈ ਵੋਟਾਂ ਲੈਣ ਲਈ ਆਉਂਦਾ ਸਾਨੂੰ ਸਵਾਲ ਜਵਾਬ ਕਰਨੇ ਚਾਹੀਦੇ। ਇਹ 6 ਸਵਾਲ ਨੇ ਸਾਡੇ ਲਿਖੇ ਹੋਏ, ਤੁਸੀਂ ਬੈਨਰਾਂ ਰਾਹੀਂ ਉਹਨਾਂ ਨੂੰ ਦੇਖ ਸਕਦੇ ਹੋ। ਨਸ਼ਿਆਂ ਨੂੰ ਲੈ ਕੇ ਆ, ਰੁਜ਼ਗਾਰ ਨੂੰ ਲੈ ਕੇ ਆ, ਕਿਸਾਨਾਂ ਨੂੰ ਲੈ ਕੇ ਆ, ਜਿਹੜੇ ਆਪਣੇ ਵਿਦੇਸ਼ ਜਾ ਰਹੇ ਨੇ, ਪਿੰਡ ਛੱਡਣੇ ਕਿਉਂ ਪੈ ਰਹੇ ਨੇ ਬੱਚਿਆਂ ਨੂੰ, ਉਹ ਉਹਨਾਂ ਨੂੰ ਲੈ ਕੇ ਸਵਾਲ ਨੇ ਸਾਡੇ 6। ਅਸੀਂ ਵੋਟ ਦੇਖੋ ਜੋ ਸਾਡੇ 6 ਸਵਾਲਾਂ ਦੇ ਜਵਾਬ ਤੇ ਖਰੇ ਉਤਰਨਗੇ ਉਹਨਾਂ ਨੂੰ ਵੋਟ ਪਾਵਾਂਗੇ।
ਸਾਨੂੰ ਹੁਣ ਵੀ ਨਹੀਂ ਲੱਗਦਾ ਵੀ ਕਰੂਗੀ, ਪਰ ਜਿਹੜੀ ਸਾਡੀ ਹੁਣ ਅਸੀਂ ਨਿਊ ਜਨਰੇਸ਼ਨ ਅਸੀਂ ਉੱਠੇ ਹਾਂ, ਅਸੀਂ ਵੀ ਆਵਾਜ਼ ਉਠਾ ਰਹੇ ਹਾਂਗੇ। ਤੇ ਸਾਨੂੰ ਕੁਛ ਲੱਗਦਾ ਵੀ ਸਾਡੇ ਨਾਲ 100 ਦੇ ਵਿੱਚੋਂ 30% ਲੋਕ ਜੁੜ ਚੁੱਕੇ ਆ ਤੇ ਸਾਨੂੰ ਐਂ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਸਾਡੇ ਨਾਲ ਹੋਰ ਵੀ ਜੁੜਨਗੇ, ਠੀਕ ਹੈ। ਪਰ ਸਰਕਾਰਾਂ ਤੋਂ ਸਾਨੂੰ ਕੋਈ ਉਮੀਦ ਹੈ ਨਹੀਂ।
ਕਾਲੀਆਂ ਝੰਡੀਆਂ ਦਿਖਾਉਣਾ, ਗੱਡੀਆਂ ਨੂੰ ਘੇਰਨਾ ਜਾਂ ਹਮਲੇ ਕਰਨਾ ਵਰਗੇ ਹਿੰਸਕ ਵਿਰੋਧ ਨੂੰ ਛੱਡ ਸ਼ਾਂਤਮਈ ਤਰੀਕੇ ਨਾਲ ਸਿਆਸੀ ਆਗੂਆਂ ਅੱਗੇ ਆਪਣੇ ਸਵਾਲਾਂ ਨੂੰ ਰੱਖਣਾ ਇਹਨਾਂ ਲੋਕਾਂ ਦਾ ਵਧੀਆ ਉਪਰਾਲਾ ਹੈ, ਜਿਸ ਦੇ ਨਾਲ ਹੁਣ ਹੌਲੀ-ਹੌਲੀ ਸਾਰਾ ਪਿੰਡ ਜੁੜ ਰਿਹਾ ਹੈ। ਨਾਭਾ ਤੋਂ ਭੁਪਿੰਦਰ ਸਿੰਘ, news 18 Punjab.
ਤੇ ਖਬਰ ਫਰੀਦਾਬਾਦ ਤੋਂ, ਜਿੱਥੇ ਇੱਕ ਸੜਕ ਹਾਦਸੇ ਦੇ ਵਿੱਚ ਲਾੜੀ ਦੀ ਮੌਤ ਹੋ ਗਈ। ਦਰਅਸਲ ਵਿਆਹ ਤੋਂ ਪਹਿਲਾਂ ਕੁੜੀ ਪੂਜਾ ਦੇ ਲਈ ਜਾ ਰਹੀ ਸੀ ਔਰ ਰਸਤੇ ਦੇ ਵਿੱਚ ਉਹਨਾਂ ਦੀ ਕਾਰ ਟਰੱਕ ਦੇ ਨਾਲ ਟਕਰਾ ਗਈ। ਹਾਦਸੇ 'ਚ ਦੋ ਭਰਾਵਾਂ ਸਮੇਤ ਉਸ ਲਾੜੀ ਦੀ ਇੱਕ ਸਹੇਲੀ ਜ਼ਖਮੀ ਹੋ ਗਈ। ਅੱਜ ਹੀ ਕੁੜੀ ਅੰਕਿਤਾ ਦਾ ਵਿਆਹ ਸੀ। ਫਰੀਦਾਬਾਦ ਦੇ ਵਿਨੇ ਨਗਰ ਦਾ ਇਹ ਮਾਮਲਾ।